ਇਹ ਜਤਿੰਦਰ ਸਿੰਘ ਉਰਫ ਜਿੱਪੀ ਪੁੱਤਰ ਜਗਦੇਵ ਸਿੰਘ ਜੱਟ ਵਾਸੀ ਕੌੜੂ, ਇਹਨ ਦਸੰਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਪਿੰਡ ਦੇ ਵਿੱਚ ਅਮ, ਸ਼ਰੇਆਮ ਫਾਇਰਿੰਗ ਕੀਤੀ ਸੀ, ਤਿੰਨ ਹਵਾਈ ਫਾਇਰ ਕੀਤੇ ਸੀ, ਜਿਹਦੇ ਖਿਲਾਫ ਇਹਦੇ ਮੁਕੱਦਮਾ ਦਰਜ ਕੀਤਾ ਗਿਆ ਸੀ ਲੋਕਾਂ ਦੀ ਜਾਨ ਤੇ ਮਾਲ ਦੀ ਅਹ, ਸੁ- ਸੁਰੱਖਿਆ ਤਹਿਤ। ਤੇ ਇਹ ਮੁਕੱਦਮਾ ਨੰਬਰ ਜਿਹੜਾ ਸੀਗਾ ਇਹਦੇ ਖਿਲਾਫ ਦਰਜ ਕੀਤਾ ਗਿਆ ਛੱਬੀ ਮਿਤੀ ਸਤਾਰਾਂ ਦੋ ਦੋ ਹਜ਼ਾਰ ਸਤਾਰਾਂ ਅੰਡਰ ਸੈਕਸ਼ਨ ਤਿੰਨ ਸੌ ਛੱਤੀ ਪੱਚੀ ਆਰਮੀ ਐਕਟ।
ਇਹ ਪਿਸਟਲ ਕਿੱਥੋਂ ਲਿਆ ਸੀਗਾ ਜੀ?
ਇਹ ਪਿਸਟਲ ਇੱਕ ਮੁੰਡਾ ਬਾਹਰ ਚਲ ਗਿਆ, ਉਹ ਇਹਨੂੰ ਦੇ ਕੇ ਜਾਂਦਾ ਸੀਗਾ। ਉਹਨੂੰ ਵੀ ਅਸੀਂ ਅਜੇ ਨਾਂ ਨਹੀਂ ਲੈ ਰਹੇ, ਉਹਨੂੰ ਅੰਡਰ ਸਰਵੇਲੈਂਸ ਰੱਖਿਆ। ਉਹਨੂੰ ਬਾਅਦ 'ਚ ਦੇਖਦੇ ਕਿ ਜਦੋਂ ਆਉਂਦਾ ਉੱਥੇ ਕਿੱਥੋਂ ਲੈ ਕੇ ਆਉਂਦਾ, ਕੌਣ ਯੂਪੀ ਚੋਂ ਆਉਂਦਾ ਜਾਂ ਕਿਤੇ ਹੋਰ ਤੋਂ ਲੈ ਕੇ ਆਉਂਦਾ, ਉਹ ਵੈਰੀਫਾਈ ਕਰਾਂਗੇ।
ਇਹਦੇ ਨਾਲ ਕਿੰਨੇ ਮੈਂਬਰ ਆ ਜੀ? ਕੋਈ ਗੈਂਗ ਆ ਇਹ? ਕਿਉਂਕਿ ਪਹਿਲਾਂ ਵੀ ਇਹਨਾਂ ਤੇ ਮੇਰੇ ਖਿਆਲ ਨਾਲ ਮਾਲ ਲੜਾਈ ਦੇ ਮਾਮਲੇ ਹੈਗੇ, ਪਰਚੇ ਦਰਜ।
ਨਹੀਂ, ਇਹ ਇਹ ਪਹਿਲਾਂ ਅਹ, ਇਹਦੇ ਨਾਲ ਇੱਕ ਮੁੰਡਾ ਰਣਜੀਤ ਸਿੰਘ ਸੀਗਾ, ਜਿਹੜਾ ਪਹਿਲਾਂ ਉਹਨੂੰ ਆਪਾਂ ਅਰੈਸਟ ਕਰ ਲਿਆ ਤੇ ਇਹਨੂੰ ਅਹ, ਪੰਚ ਨੂੰ ਅਰੈਸਟ ਕੀਤਾ ਤੇ ਇਹਦੇ ਕੋਲ ਇੱਕ ਪਿਸਟਲ ਅਹ, ਜਿਹੜਾ ਸੀਗਾ ਜਿਹਨਾਂ ਫਾਇਰ ਕੀਤੇ ਸੀ, ਉਹ ਬਰਾਮਦ ਕਰ ਲਿਆ।
ਪਿੰਡ ਦਾ ਸਰਪੰਚ ਵੀ ਹੈ ਜੀ ਇਹ।
ਪਿੰਡ ਦਾ ਮੌਜੂਦਾ ਸਰਪੰਚ ਆ।
ਤੇ ਇਹਦੇ ਪਹਿਲਾਂ ਵੀ ਮੇਰੇ ਖਿਆਲ ਨਾਲ ਕਈ ਕਈ ਪਰਚੇ ਦਰਜ ਹੈਗੇ ਆ ਉਹ।
ਇੱਥੇ ਪਹਿਲਾਂ ਮੁਕੱਦਮੇ ਦਰਜ ਆ ਤੇ ਉਹ ਅਹ, ਉਹਦਾ ਅਸੀਂ ਜਿਹੜਾ ਅਹ, ਪਿੱਛੋਂ ਰਿਕਾਰਡ ਜਿਹੜਾ ਚੈੱਕ ਕਰ ਰਹੇ ਹਾਂ ਸਾਰਾ।
ਕਿਸ ਤਰ੍ਹਾਂ ਦੇ ਮਾਮਲੇ ਦਰਜ ਹੈ ਸਰ ਪਹਿਲਾਂ ਇਹਨਾਂ ਦੇ?
ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਲੜਾਈ ਝਗੜੇ, ਫਾਇਰਿੰਗ।
ਕਿਹੜੀ ਪਾਰਟੀ ਨੂੰ ਤਾਲੁਕ ਰੱਖਦਾ ਸੀ?
ਪਾਰਟੀ ਅਜੇ ਵੈਰੀਫਾਈ ਕਰਦੇ ਆ ਕਿਹੜੀ ਆ, ਕਿਉਂਕਿ ਦੋਨੇ ਪਾਸੇ ਹੀ ਆ ਇਹ।